ਮੇਰੇ ਬਹੁਤ ਹੀ ਸਤਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਦੇ ਨਾਲ ਬਿਰਾਜਮਾਨ ਸਿੱਖਿਆ ਮੰਤਰੀ ਸਾਹਿਬ ਬੈਂਸ ਸਾਹਿਬ ਉਹਨਾਂ ਦੇ ਨਾਲ ਮੇਰੇ ਛੋਟੇ ਵੀਰ ਅਸੀਂ ਤਾਂ ਪਿਆਰ ਨਾਲ ਗੋਲਡੀ ਮੁਸਾਫਰੀ ਕਹਿੰਨੇ ਵੈਸੇ ਨਾਮ ਉਹਨਾਂ ਦਾ ਅਮਨਦੀਪ ਜੀ ਆ ਨਾਲ ਐਜੂਕੇਸ਼ਨ ਦੇ ਸੈਕਟਰੀ ਸਾਹਿਬ ਯਦਵ ਸਾਹਿਬ ਡੀਆਈਜੀ ਸਾਹਿਬ ਡੀਸੀ ਸਾਹਿਬ ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਲੀਡਰ ਸਹਿਬਾਨ ਵਰਕਰ ਸਹਿਬਾਨ ਸਾਡੇ ਨੌਜਵਾਨ ਸਾਥੀ ਸਾਡੇ ਬਜ਼ੁਰਗ ਸਾਡੀਆਂ ਮਾਤਾਵਾਂ ਸਾਡੀਆਂ ਭੈਣਾਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਦੋਨੇ ਹੱਥ ਬੰਨ ਕੇ ਫਤਿਹ ਅਰਜ਼ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੋਲਡੀ ਜੀ ਮੈਲਾ ਦਾ ਬੈਠੇ ਬੈਠੇ ਸਾਰੇ ਥੱਕ ਗਏ ਫਤੇ ਦਾ ਜਵਾਬ ਫਤੇ ਦੇ ਵਿੱਚ ਦਿਓ ਜੀ ਗੱਜ ਕੇ ਕਿਉਂਕਿ ਮੈਥੋਂ ਬਾਅਦ ਸੀਐਮ ਸਾਹਿਬ ਨੇ ਬੋਲਣਾ ਜਿੰਨੀ ਵੱਡੀ ਫਤਿਹ ਦੇਵੋਗੇ ਸੀਐਮ ਸਾਹਿਬ ਨੂੰ ਫਤੇ ਦਾ ਜਵਾਬ ਜਿੰਨਾ ਗੱਜ ਕੇ ਦੇਵੋਗੇ ਉਹ ਨਹੀਂ ਇਹਨਾਂ ਨੇ ਇਸ ਪਾਸਿਓਂ ਖਜ਼ਾਨੇ ਦਾ ਮੂੰਹ ਇਸ ਪਾਸਿਓਂ ਖੋਲ ਲੈਣਾ ਇਹ ਹੁਣ ਤੁਹਾਡੇ ਸਾਰਿਆਂ ਵੀ ਕਿੱਡੀ ਵੱਡੀ ਤੁਸੀਂ ਫਤਿਹ ਬਣਾਉਣੀ ਹੈ ਵਾਹਿਗੁਰੂ ਜੀ ਕਾ ਖਾਲਸਾ ਇਹ ਕਿਉਂਕਿ ਮੈਂ ਗੱਫੇ ਲੈ ਆ ਜੀ ਮੈਂ ਤੁਹਾਨੂੰ ਤਾਂ ਆਪਦੇ ਹਲਕੇ ਦਾ ਤਜਰਬਾ ਦੱਸਦਾ ਵੀ ਸੀਐਮ ਸਾਹਿਬ ਦਾ ਮੈਂ ਹਮੇਸ਼ਾ ਕਹਿਣਾ ਉਹਨਾਂ ਦਿਲ ਬਹੁਤ ਵੱਡਾ ਸਮਾਨ ਲੈਣਾ ਆਉਣਾ ਚਾਹੀਦਾ ਇਹਨਾਂ ਤੋਂ ਕਿਸੇ ਗੱਲ ਦੀ ਟੋਟ ਨਹੀਂ ਅੱਜ ਬੜੀ ਖੁਸ਼ੀ ਹੋਈ ਕਿ ਇਸ ਏਰੀਏ ਦੇ ਵਿੱਚ ਜਿੱਥੇ ਬੜ ਬੜ ਉੜ ਆਪਣਾ ਉੜਦੀ ਸੀ ਗੋਲਡੀ ਜੀ ਨੇ ਪਹਿਲਾਂ ਬੋਲਦੇ ਦੱਸਿਆ ਕੀ ਸਿੱਖਿਆ ਦੇ ਵਿੱਚ ਇੱਕ ਬਹੁਤ ਵੱਡੀ ਕ੍ਰਾਂਤੀ ਲੈ ਕੇ ਆਂਦੀ ਆ ਇਸ ਏਰੀਆ ਵਾਸਤੇ ਖਾਸ ਕਰਕੇ ਇੱਥੋਂ ਦੇ ਬੱਚੇ ਕੋਈ ਮਲੋੜ ਜਾਂਦੇ ਸੀ ਪੜ੍ਹਨ ਵਾਸਤੇ ਕੋਈ ਅਬੋਰ ਜਾਂਦੇ ਸੀ ਕੋਈ ਡੱਬਾ ਵਾਲੀ ਜਾਂਦੇ ਸੀ ਪੜ੍ਹਨ ਅੱਜ ਆਪਣੇ ਇਸ ਕਾਲਜ ਦੇ ਇੱਥੇ ਖੁੱਲਣ ਨਾਲ ਆਪਣੇ ਆਪਣੇ ਬੱਚਿਆਂ ਨੂੰ ਆਪਣੀਆਂ ਬੱਚੀਆਂ ਨੂੰ ਐਜੂਕੇਸ਼ਨ ਮਿਲੂਗੀ ਜਿੰਨੇ ਬੱਚੇ ਆਪਣੇ ਪੜ੍ਹ ਲਿਖ ਕੇ ਅੱਗੇ ਆਉਣਗੇ ਉਨਾ ਹੀ ਆਪਣਾ ਦੇਸ਼ ਤਰੱਕੀ ਕਰੂਗਾ ਇਹ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਦੀ ਇੱਕ ਸੋਚ ਸੀ ਜਿਹੜੇ 2.5 ਸਾਲ ਤੋਂ ਮਾਨਸਾ ਵੇਸ ਤੇ ਕੰਮ ਕਰ ਰਹੇ ਆ ਹੁਣ ਉਸ ਨੂੰ ਬੂਰ ਪੈਣਾ ਸ਼ੁਰੂ ਹੋਇਆ ਔਰ ਐਸਾ ਬੂਰ ਪੈਣਾ ਸ਼ੁਰੂ ਹੋਇਆ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਹਰ ਰੋਜ਼ ਕੋਈ ਨਾ ਕੋਈ ਹਰ ਮਹੀਨੇ ਕਿਤਨਾ ਕਿਤੇ এডਿਕੇਸ਼ਨ ਦੇ ਕਾਲਜਿਸ ਦੇ ਕਿਤੇ ਆਪਣਾ ਯੂਨੀਵਰਸਿਟੀਆਂ ਦੇ ਕਿਤੇ ਮੈਡੀਕਲ ਕਾਲਜਾਂ ਦੇ ਰੋਜ਼ ਡੇਲੀ ਦੀ ਤਰ੍ਹਾਂ ਉਦਘਾਟਨ ਆਪਣੇ ਹੋਇਆ ਕਰਨਗੇ ਮੈਂ ਵੀਰੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ ਔਰ ਮੈਂ ਅੱਗੇ ਮਾਨ ਸਾਹਿਬ ਦੇ ਨਾਲ ਮੈਂ ਗੱਲ ਕਰ ਰਿਹਾ ਸੀ ਕਿ ਮਾਨ ਸਾਹਿਬ ਮੈਨੂੰ ਇਹ ਲੱਗਦਾ ਮੈਂ ਸਾਰੀ ਉਮਰ ਉੱਥੇ ਹਲਕਾ ਇੰਚਾਰਜ ਹੀ ਰਹਿਣਾ ਸੀ ਤੁਹਾਡੀ ਬਦੌਲਤ ਜਿਹੜਾ ਮੈਨੂੰ ਤੁਸੀਂ ਇੱਕ ਨਿਮਾਣੇ ਜੇ ਆਮ ਬੰਦੇ ਨੂੰ ਐਡੇ ਐਡੇ ਵੱਡੇ ਦਿਗਜਾਂਦੇ ਖਿਲਾਫ ਲੜਾ ਕੇ ਔਰ ਐਡੀ ਵੱਡੀ ਜਿੱਤ ਦਵਾਈ ਇਹ ਇਸ ਗੱਲ ਦਾ ਸਾਰੇ ਦਾ ਸੇਹਰਾ ਅੱਜ ਮੈਂ ਓਪਨਲੀ ਤੁਹਾਡੇ ਇਸ ਪੰਡਾਲ ਦੇ ਵਿੱਚ ਕਹਿਣਾ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੂੰ ਜਾਂਦਾ ਨੀ ਮੇਰੀ ਕੋਈ ਔਕਾਤ ਨਹੀਂ ਸੀ ਕਿ ਮੈਂ ਇੱਕ ਵਾਰ ਪੰਜ ਵਾਰ ਦਾ ਐਮਐਲਏ ਦੋ ਵਾਰ ਦਾ ਫਾਈਨੈਂਸ ਮਿਨਿਸਟਰ ਮੇਰੇ ਉਲਟ ਇਲੈਕਸ਼ਨ ਲੜ ਰਹੇ ਸੀ ਦੂਸਰੇ ਪਾਸੇ ਤਿੰਨ ਵਾਰ ਦਾ ਐਮਐਲਏ ਇੱਕ ਵਾਰ ਦੇ ਐਮਪੀ ਨੈਸ਼ਨਲ ਕਾਂਗਰਸ ਦੇ ਯੂਥ ਦੇ 올 ਇੰਡੀਆ ਦੇ ਪ੍ਰਧਾਨ ਰਹਿ ਚੁੱਕੇ ਆ ਇਸ ਵੇਲੇ ਦੇ ਮੌਜੂਦਾ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਐਡੇ ਐਡੇ ਵੱਡੇ ਰਤਬੇ ਸੀ ਤੇ ਮੈਂ ਮਾਨ ਸਾਹਿਬ ਨੂੰ ਅੱਗੇ ਕਹਿੰਦਾ ਹੁੰਦਾ ਸੀ ਮੈਂ ਕਿਹਾ ਮਾਨ ਸਾਹਿਬ ਮੈਂ ਤਾਂ ਕਦੇ ਪੰਚਾਇਤ ਮੈਂਬਰ ਵੀ ਨਹੀਂ ਬਣਿਆ ਤੇ ਮੇਰਾ ਮਤਾ ਇਹਨਾਂ ਨਾਲ ਲਵਾਤਾ ਤੇ ਮਾਨ ਸਾਹਿਬ ਦਾ ਜਵਾਬ ਅਗੋਂ ਇਹ ਇਹ ਹੁੰਦਾ ਸੀ ਕਹਿੰਦੇ ਮੈਂ ਤੇਰੇ ਪਿੱਛੇ ਖੜਾ ਤੂੰ ਚੱਲ ਅੱਗੇ ਲੱਗ ਕੇ ਅੱਪਾ ਬਿਣਾ ਮੈਂਬਰ ਤੋਂ ਹੀ ਟਾਵਾਂਗੇ ਇਹਨਾਂ ਨੂੰ ਤੇ ਅੱਜ ਇਹਨਾਂ ਨੇ ਜੋ ਕਿਹਾ ਸੀ ਕਰਵ ਖਾਇਆ ਤੁਹਾਡੇ ਸਾਹਮਣੇ ਅੱਜ ਗਿੱਦੜਵੇ ਹਲਕੇ ਦਾ ਆਮ ਆਦਮੀ ਪਾਰਟੀ ਦਾ ਐਮਐਲਏ ਅੱਜ ਤੁਹਾਡੇ ਸਾਹਮਣੇ ਖੜਾ ਆਮ ਆਦਮੀ ਪਾਰਟੀ ਦੀ ਬਦੌਲਤ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਇਹਨਾਂ ਦੀ ਸਬੂਚੀ ਟੀਮ ਦੀ ਜੋ ਮੈਂ ਇਹ ਵੀ ਗੱਲ ਦੱਸਣੀ ਚਾਹਾਂਗਾ ਮਾਨ ਸਾਹਿਬ ਨੂੰ ਕਿ ਮਾਨ ਸਾਹਿਬ ਚਾਰ ਪੰਜ ਪਿੰਡ ਆਪਾਂ ਗੋਲਡੀ ਜੀ ਨੂੰ ਦਿੱਤੇ ਸੀ ਚਾਰਾ ਆਪਣਾ ਪੰਜਾਂ ਪਿੰਡਾਂ 'ਚ ਇਹਨਾਂ ਨੇ ਇੰਨੀ ਮਿਹਨਤ ਕੀਤੀ ਸਾਰੇ ਪਿੰਡੀ ਬੜੀ ਰਿਕਾਰਡ ਤੋੜ ਵੋਟਾਂ ਨਵਦੇ ਇਨਾਂ ਦੀ ਸਾਰੀ ਟੀਮ ਮੈਨੂੰ ਮਿਲ ਕੇ ਗਈ ਆ ਜੀ ਜੋ ਆਈ ਸੀ ਆਪਦੇ ਦਿਲ ਦੀਆਂ ਗਹਿਰਾਈਆਂ ਚੋ ਮੈਂ ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਜੋ ਤੁਸੀਂ ਮੇਰੀ ਮਦਦ ਕਰਨ ਵਾਸਤੇ ਆਏ ਉਹ ਕਹਿੰਦੇ ਹੁੰਦੇ ਨਾ ਜੀ ਤੁਬਕੇ ਤੁਬਕੇ ਨਾਲ ਹੀ ਖੜਾ ਪਰਦਾ ਤੁਹਾਡੀ ਬਦੌਲਤ ਇਹ ਮੇਰੀ ਜਿੱਤ ਹੋਈ ਆ ਤੁਹਾਡੇ ਸਾਰਿਆਂ ਦੀ ਬਦੌਲਤ ਆਮ ਆਦਮੀ ਪਾਰਟੀ ਦੀ ਟੀਮ ਦੀ ਬਦੌਲਤ ਮੈਂ ਅੱਜ ਜਿੱਤ ਕੇ ਅੱਜ ਮੈਨੂੰ ਇਹ ਮੌਕਾ ਮਿਲਿਆ ਕਿ ਮੈਂ ਇਸ ਇਸ ਮੱਝ ਤੋਂ ਸਟੇਜ 'ਾਂ ਦੀ ਤੁਹਾਡੇ ਨਾਮ ਮੈਂ ਕਰ ਰਿਹਾ ਇੱਕ ਵਾਰ ਫੇਰ ਮਾਨ ਸਾਹਿਬ ਨੂੰ ਇਸ ਏਰੀਏ ਦੇ ਵਿੱਚ ਆਉਣ ਤੇ ਜੀ ਆਇਆਂ ਕਹਿਣਾ ਗੋਲਡੀ ਸਾਹਿਬ ਬਣੀਓ ਔਰ ਖਾਸ ਕਰਕੇ ਮੈਂ ਵਧਾਈ ਦਿਨਾ ਕਿ ਮਾਨ ਸਾਹਿਬ ਤੁਸੀਂ ਜੋ 2022 ਚ ਕਿਹਾ ਸੀ ਅੱਜ ਉਹ ਤੁਸੀਂ ਕਰ ਵਿਖਾਇਆ ਨਹੀਂ ਇੱਥੇ ਕਿਹਨੇ ਕਾਲਜ ਖੋਲ੍ਹਨੇ ਸੀ 70-72 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ ਹਜੇ ਤੱਕ ਤਾਂ ਕਿਸੇ ਨੇ ਕੋਈ ਦੇਖਿਆ ਨਹੀਂ ਸੀ ਸਰਕਾਰਾਂ ਵੀ ਬੜੀਆਂ ਰਹਿਆਂ ਤੁਸੀਂ ਬਹੁਤ ਵਧਾਈ ਦੇ ਪਾਤਰ ਹੋ ਜੀ ਜੋ ਅੱਜ ਇਸ ਏਰੀਏ ਦੇ ਵਿੱਚ ਆਪਾਂ ਕਾਲਜ ਖੋਲ੍ਹ ਕੇ ਜਾ ਰਹੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਕੋਟਨ ਕੋਟ ਧੰਨਵਾਦ ਕਰਦਾ ਜੋ ਤੁਸੀਂ ਆਏ ਸਾਰੇ ਜਣੇ ਮਾਨ ਸਾਹਿਬ ਦੀ ਗੱਲ